ਇਸ ਵੇਲੇ ਜਿ ਬਟਾਲਾ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ ਬਟਾਲਾ ਵਿੱਚ ਇੱਕ ਵੱਡਾ ਹਸਾਬ ਵਾਪਰਿਆ ਹੈ ਬਟਾਲਾ ਦੇ ਸ਼ਿਵ ਮੰਦਰ ਮੁਹੱਲੇ ਵਿੱਚ ਤੰਗ ਇਲਾਕੇ ਵਿੱਚ ਸ਼ਿਵ ਮੰਦਰ ਅਤੇ ਮਕਾਨਾਂ ਦੇ ਥੱਲੇ 15 ਫੁੱਟ ਡੂੰਗੀ ਜ਼ਮੀਨ ਤਸੀ ਹੋਇਆ ਨੁਕਸਾਨ ਦੇਖੋ ਹੈਰਾਨੀਜਨਕ ਤਸਵੀਰਾਂ ਬਟਾਲਾ ਸ਼ਹਿਰ ਦੇ ਪੁਰਾਣੇ ਇਲਾਕੇ ਸ਼ਿਵ ਮੰਦਰ ਮੁਹੱਲੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ ਹੈ ਜਿੱਥੇ ਕਿ ਇੱਕ ਇਤਿਹਾਸਿਕ ਸ਼ਿਵ ਮੰਦਰ ਅਤੇ ਨਾਲ ਲੱਗਦੇ ਘਰਾਂ ਦੇ ਥੱਲੇ ਉਹ ਜ਼ਮੀਨ ਕਰੀਬ 15 ਫੁੱਟ ਤਸ ਗਈ ਗੱਲ ਕੀਤੀ ਜਾਵੇ ਤਾਂ ਜੇਕਰ ਕੁਦਰਤ ਨੇ ਥੋੜੀ ਜਹੀ ਹੋਰ ਕੋਪੀ ਦਿਖਾਈ ਤਾਂ ਮੰਦਰ ਦਾ ਤਾਂ ਨੁਕਸਾਨ ਹੋਏਗਾ ਨਾਲ ਹੀ ਕਈ ਘਰਾਂ ਦੀ ਇਸੀ ਲਪੇੜ ਵਿੱਚ ਆ ਜਾਣਗੇ ਅਤੇ ਵੱਡਾ ਜਾਨੀ ਨੁਕਸਾਨ ਵੀ ਹੋਵੇਗਾ ਇੱਥੋਂ ਦੇ ਆਮ ਵਸਨੀਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜ਼ਮੀਨ ਜੋ ਹੈ ਉਹ ਤਸ ਗਈ ਹੈ ਜ਼ਮੀਨ ਫਟ ਗਈ ਹੈ ਅਤੇ ਕਰੀਬ 15 ਫੁੱਟ ਥੱਲੇ ਚਲੀ ਗਈ ਹੈ ਪ੍ਰਸ਼ਾਸਨ ਨੂੰ ਫੋਨ ਕਰ ਰਿਹਾ ਪਰ ਪ੍ਰਸ਼ਾਸਨ ਦੇ ਅਧਿਕਾਰੀ 3 ਘੰਟੇ ਲੇਟ ਆਏ ਉਥੇ ਨਗਰ ਨਿਗਮ ਦੇ ਐਚਡੀਓ ਰੋਹਿਤ ਉਪਲ ਨੇ ਕਿਹਾ ਕਿ ਜ਼ਮੀਨ ਕਾਫੀ ਤਸ ਗਈ ਹੈ ਤੇ ਆਸ-ਪਾਸ ਦੇ ਘਰਾਂ ਤੇ ਮੰਦਰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਹਨ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਸਕੇ ਇਸ ਜਗ੍ਹਾ ਨੂੰ ਦੇਖਿਆ ਜਾਵੇਗਾ ਕਿ ਕਿਸ ਕਾਰਨ ਜ਼ਮੀਨ ਤਸਿਆ ਹੈ ਖੁਸ਼ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਹੋਈ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ ਉਹਨੇ ਜਿਹੜਾ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ 10 ਮਿੰਟਸ ਵਿੱਚ ਮੈਂ ਇੱਥੇ 10 ਮਿੰਟ ਕੋਲ ਉਹਨਾਂ ਨਾਲ ਗੱਲ ਨਾਲ 10 ਵਜੇ ਪਹੁੰਚ ਗਿਆ ਕਿੱਦਾਂ ਲੰਬਾ ਕਿੱਦਾਂ ਥੋੜਾ ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਹੁਣ ਜਦੋਂ ਟੀਮ ਸਾਰੀ ਆਣ ਗਿਆ ਸਾਰੇ ਰਲ ਮਿਲ ਕੇ ਅਪਰੇਸ਼ਨ ਹੋਏਗਾ ਇਹ ਇਕੱਲੇ ਪਰਫੋਰਮੈਂਸ ਦੇ ਲੈਵਲ ਦੀ ਗੱਲ ਸਰ ਕਾਰਨ ਵੀ ਨਹੀਂ ਵਾਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਹੋਰ ਨਾਲ ਕਾਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਜੀ ਸਰ ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ ਕੀ ਬਣਿਆ ਥੇ ਉਸ ਤੋਂ ਬਾਅਦ ਇਹਤੇ ਕਾਰਵਾਈ ਕੀਤੀ ਜਾਏਗੀ ਜੀ ਇਸ ਵੀਡੀਓ ਦਾ ਆਪਾਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਗੇ ਦਾ ਅਗਲੇ ਸ਼੍ਰੀ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲ ਜੋ ਜਦ ਤੱਕ ਇਹਦਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਸਾਡੇ ਧਿਆਨ ਚ ਨਹੀਂ ਆਂਦਾ ਵੀ ਇੱਥੇ ਕਾਰਨ ਉਰੇ ਦਾ ਹਲਕੀ ਹੋ ਸਕਦਾ ਬਾਟ ਨੰਬਰ 27 ਚ ਅਸੀਂ ਖੜੇ ਆਂ ਸ਼੍ਰੀ ਸ਼ੰਕਰ ਮੰਦਿਰ ਆ ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਔਰ ਉਸ ਦੇ ਹਾਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਰੇ ਹਾਲੇ ਵਾਲੇ ਦੀ ਬੈਠ ਗਈ ਆ ਔਰ ਇੱਕ ਨਾਲ ਮਕਾਨ ਆ ਉਹਦੇ ਨੀਹਾਂ ਸਮੇਤ 15 15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਢੇ 3 ਘੰਟੇ ਲਗਾਤਾਰ एसडीएम साहब नु फोन कीते एसडीएम साहब ने मेरा भी उसको पहले कोई 20 25 फोन रिकॉर्ड चेक किए जा सकदेया ओना ना ਕਿਸੇ ਦਾ ਫੋਨ ਚੁਕਣਾ ਮੁناسب ਨਹੀਂ ਸਮਝਿਆ ਫਿਰ ਮੈਂ एस डीओ साहब नु फोन ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤਾਂ ਫੋਨ ਐਸਟੀਐਮ ਸਾਹਿਬ ਨਹੀਂ ਐਸਟੀਐਮ ਸਾਹਿਬ ਨਹੀਂ ਸੁਣਦੇ ਤੇ ਹੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਇਹ ਸਾਡੇ 3 ਘੰਟੇ ਬਾਅਦ ਐਸ ਡੀਓ ਉਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਆ ਕਿ ਐਸਡੀਓ ਨੇ ਉਹ ਰਿਕਾਰਡ ਆ ਉਹਨਾਂ ਨੇ ਕਿਹਾ ਐਸਡੀਓ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ ਇੱਕ ਆ ਐਮਰਜੈਂਸੀ ਘਟਨਾ ਹੈ ਉਪਨ ਸਾਹਿਬ ਦਾ ਐਸਡੀਓ ਸਾਹਿਬ ਦਾ ਫੋਨ ਐਸਡੀਓ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਰਜ ਸੀਰੀਜ ਬਾਰ ਬਾਰ ਬੰਦ ਰਹਿੰਦਾ ਔਰ ਬਾਰ ਬਾਰ ਸ਼ਿਕਾਇਤ ਕਰਨ ਤੋਂ ਬਾਅਦ 10 15 ਦਿਨ ਬੰਦ ਦੇ ਨਾ ਗੋਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੋਂ ਉੱਥੇ ਜੋ ਸੀਵਰੇ ਬਲਾਕ ਰਿੰਦਾ ਉਹਦੇ ਪਾਣੀ ਨੇ ਕੋਈ ਨਾ ਕੋਈ ਰਸਾ ਲਪਣਾ ਇਹ ਜੋ ਸਾਰੀ ਘਟਨਾ ਨਾ ਰਹਾਂਦੀ ਪਈ ਆ ਉਹੀ ਸੀਰਨੇ ਦੇ ਬਲਾਕ ਕਰਦੀ ਆ ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂ ਦਿਆ ਜਾਂਦੇ ਆ ਕੁਝ ਲੋਕ ਦਬ ਕੇ ਮਰ ਸਕਦੇ ਹੀ ਇਹ ਮਕਾਨ ਹੈ ਚਲੋ ਅੱਧਾ ਹਿੱਸਾ ਦਾ ਬਹਿ ਗਿਆ ਅੱਧੇ ਹਿੱਸੇ ਦੇ ਸਿਰ ਤੇ ਐਸੇ ਤਾਂ ਖੜਾ ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀਪਦਾ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਟੈਲੈਂਟ ਇਹ ਆਉਂਦੀ ਆ ਕਿ ਇਹਦੇ ਥੱਲੇ ਵੀ ਖਾਲੀ ਹੋ